ਦੇਖੋ ਜੀ, ਇਹ ਪਿੰਡ ਗੋਤਰਾਂ ਲਾੜੀ ਦੇ ਰਕਬੇ ਦੇ ਵਿੱਚ ਪੈਂਦਾ ਆ ਏਰੀਆ, ਨੀਅਰ ਪਿੰਡ ਕੋਠਿਆਂ ਦੇ ਲਾਗੇ ਦਾ ਏਰੀਆ ਹੈ। ਦੇਖੋ, ਮੰਡੀ ਬੋਰਡ ਦੀ ਸੜਕ, ਮੰਡੀ ਬੋਰਡ ਦੀ ਸੜਕ ਹੈ ਤੇ ਸੜਕ ਦੇ ਕੰਢੇ ਦੇ ਉੱਤੇ ਆ ਦੇਖੋ ਜੀ ਖੱਡਾ ਪੈ ਗਿਆ ਔਰ ਖੱਡੇ ਦੇ ਵਿੱਚੋਂ ਜਿਹੜਾ ਪਾਣੀ ਦੇਖੋ ਜੀ ਕਿੰਨੀ ਸਪੀਡ ਦੇ ਵਿੱਚ ਚੱਲਦਾ ਪਿਆ। ਤਾਂ ਇਹ ਪਤਾ ਨਹੀਂ ਬਰਸਾਤ ਦੇ ਵਿੱਚ ਸੜਕ ਬਚਣੀ ਹੈ ਜਾਂ ਨਹੀਂ ਬਚਣੀ, ਇਹਦੇ ਬਾਰੇ ਨਹੀਂ ਪਤਾ। ਤੇ ਕੁਝ ਸਮਾਂ ਪਹਿਲਾਂ ਇਸੇ ਤਰ੍ਹਾਂ ਦਾ ਖੱਡਾ ਜਿਹੜਾ ਆ ਉਹ ਪਹਿਲਾਂ ਵੀ ਪਿਆ ਸੀ, ਬਟ ਇਹ ਖੱਡਾ ਤਾਂ ਚਲੋ ਹੁਣ ਛੋਟਾ ਪੈ ਗਿਆ। ਇਸ ਤੋਂ ਪਹਿਲੇ ਬਹੁਤ ਵੱਡਾ ਖੱਡਾ ਸੀ, ਜਿਹੜਾ ਕਿ ਮੈਂ ਖੁਦ ਫਿਰ ਜੇਸੀਬੀ ਲਾ ਕੇ ਉਹ ਸਾਰੀ ਉਹਦੇ ਵਿੱਚ ਮੈਂ ਮਿੱਟੀ ਜਿਹੜੀ ਆ ਉਹ ਪਵਾਈ ਸੀ। ਤਾਂ ਮੈਂ ਇਹ ਧਿਆਨ 'ਚ ਲਿਆਉਣਾ ਚਾਹੁੰਦਾ ਮੰਤਰੀ ਸਾਹਿਬ ਦੇ ਔਰ ਪ੍ਰਸ਼ਾਸਨ ਦੇ ਕਿ ਇਹ ਇਸ ਚੀਜ਼ ਉੱਤੇ ਗੌਰ ਕੀਤੀ ਜਾਵੇ, ਕਿਉਂਕਿ ਇਹ ਲਿੰਕ ਰੋਡ ਹੈ, ਇਹ ਬਲਸੂਏ ਤੋਂ ਲੈ ਕੇ ਤਾਰਾਗੜ੍ਹ ਤੱਕ ਰੋਡ ਜਾਂਦਾ ਔਰ ਇੱਥੋਂ ਅਨੇਕਾਂ ਹੀ ਸਾਧਨ ਜਿਹੜੇ ਆ ਗੁਜ਼ਰਦੇ ਆ। ਔਰ ਇਹ ਤੁਸੀਂ ਡੰਗੇ ਦੀ ਹਾਲਤ ਦੇਖੋ, ਡੰਗਾ ਜਿਹੜਾ ਆ ਇੱਥੇ ਜਿਹੜਾ ਆ ਸ਼ੁਰੂ ਤੋਂ ਪਹਿਲੇ ਇੱਥੇ ਖੱਡਾ ਪਿਆ ਸੀ। ਤੇ ਇੱਥੇ ਉਹ ਦੇਖੋ ਜਿੱਥੇ ਅੱਗੇ ਉਹ ਢੇਰ ਜਿਹਾ ਲੱਗਾ, ਉੱਥੋਂ ਦਾ ਖੱਡਾ ਪਿਆ ਸੀ। ਮੈਂ ਸਾਰੀ ਜੇਸੀਬੀ ਦੇ ਨਾਲ ਜਿਹੜੀ ਮਿੱਟੀ ਆ ਉਹ ਪਵਾਈ ਆ ਤੇ ਇਹਨੂੰ ਕਵਰ ਮੈਂ ਕੀਤਾ, ਬਟ ਇਹ ਜਿਹੜਾ ਡੰਗਾ ਡੰਗਾ ਟੁੱਟਣ ਵਾਲਾ ਏ, ਇਹ ਡੰਗਾ ਥਿੜਕ ਗਿਆ ਦਾ ਆ। ਤੇ ਜੇ ਇੱਥੇ ਕੱਲ੍ਹ ਨੂੰ ਕੋਈ ਹਰਜ ਮਰਜ ਹੋ ਜੇ ਜਾਂ ਕਿਸੇ ਤਰ੍ਹਾਂ ਦਾ ਕਿਸੇ ਦਾ ਵੀ ਕੋਈ ਨੁਕਸਾਨ ਹੋ ਜੇ, ਤਾਂ ਉਹ ਜਿਹੜੀ ਹੈ ਉਹ ਬੜੀ ਹੀ ਫਿਰ ਨਿੰਦਣਯੋਗ ਜਿਹੜੀ ਗੱਲ ਹੋ ਜਾਂਦੀ ਹੈ ਕਿ ਹਾਂ ਵੀ ਸ਼ਾਇਦ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦੀ ਇਹ ਗੱਲ। ਤਾਂ ਮੈਂ ਆਈਡੀਓ ਸਾਹਿਬ ਨਾਲ ਵੀ ਗੱਲ ਕੀਤੀ ਤੇ ਆਈਡੀਓ ਸਾਹਿਬ ਕਹਿੰਦੇ ਕਿ ਸੜਕ ਤੁਹਾਡੀ ਪਾਸ ਨਹੀਂ ਹੋਈ ਜੀ, ਤੁਸੀਂ ਆਪੇ ਹੀ ਆਪਣੇ ਹਿਸਾਬ ਨਾਲ ਮਿੱਟੀ ਮੁੱਟੀ ਪਾ ਲਓ ਤੇ ਸਾਡੇ ਕੋਲ ਇਸ- ਅਹ ਕੋਈ ਇੱਦਾਂ ਦੀ ਪ੍ਰਪੋਜ਼ਲ ਨਹੀਂ ਆਈ ਹੈਗੀ। ਤਾਂ ਮੈਂ ਇਹ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਦੇਖੋ ਕੀ ਹਾਲਾਤ ਬਣੇ ਪਏ ਨੇ ਜਿਹੜੀ ਸੜਕ ਹੈਗੀ ਹੈ। ਆਹ ਦੇਖੋ ਜੀ ਡੰਗੇ ਦੀ ਹਾਲਤ, ਡੰਗਾ ਕਰੈਕ ਹੋ ਕੇ ਥੱਲੇ ਚੱਲ ਗਿਆ ਔਰ ਇਹ ਸਿਰਫ ਇੱਕ ਪੇੜ ਦੇ ਕਰਕੇ ਜਿਹੜਾ ਉਹ ਬਚਿਆ ਹੋਇਆ ਹੈ। ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਹੀ ਅ, ਧਿਆਨ ਦੇ ਵਿੱਚ ਲਿਆਉਣ ਵਾਲੀਆਂ ਨੇ ਔਰ ਇਹਨਾਂ ਨੂੰ ਇਹਨਾਂ ਦੇ ਉੱਤੇ ਛੇਤੀ ਹੀ, ਜਿੰਨਾ ਛੇਤੀ ਹੋ ਸਕੇ ਉਨੀ ਛੇਤੀ ਅਮਲ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿੱਚ ਕਿਸੇ ਦਾ ਵੀ ਜਾਨ ਮਾਲ ਦਾ ਜਿਹੜਾ ਨੁਕਸਾਨ ਆ ਉਹ ਹੋ ਸਕਦਾ। ਆਪਾਂ ਕਿਸੇ ਦੀ ਜ਼ਿੰਦਗੀ ਨਾਲ ਆਪਾਂ ਖਿਲਵਾੜ ਨਹੀਂ ਕਰ ਸਕਦੇ, ਤਾਂ ਇਹ ਇੱਕ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਵਾਲਾ ਹੀ ਮੈਨੂੰ ਜਿਹੜਾ ਉਹ ਲੱਗਦਾ ਪਿਆ ਸੋਰਸ। ਤਾਂ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਔਰ ਸਰਕਾਰ ਅੱਗੇ ਵੀ ਔਰ ਮੰਤਰੀ ਸਾਹਿਬ ਅੱਗੇ ਵੀ ਕਿ ਇਹਨੂੰ ਜਲਦ ਤੋਂ ਜਲਦ ਜਿਹੜਾ ਇਹਦਾ ਕਰਵਾਇਆ ਜਾਵੇ, ਨਹੀਂ ਤਾਂ ਬਰਸਾਤ ਦੇ ਵਿੱਚ ਸ਼ਾਇਦ ਹੀ ਇਹ ਜਿਹੜੀ ਸੜਕ ਜਿਹੜੀ ਹੈ ਬਚੇ, ਇਹ ਰੁੜ ਜਾਣੀ ਆ ਔਰ ਰਸਤਾ ਜਿਹੜਾ ਬਲੋਕ ਹੋ ਜਾਣਾ ਆ ਬਲਸੂਏ ਤੋਂ ਤਾਰਾਗੜ੍ਹ ਨੂੰ ਜਾਣ ਵਾਲਾ। ਤਾਂ ਮੇਰੀ ਬੇਨਤੀ ਹੈ ਕਿ ਇਹ 'ਤੇ ਗੌਰ ਫਰਮਾਈ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਪਿੰਡ ਕੋਠਿਆਂ ਗੋਤਰਾਂ ਲਾੜੀ ਤੋਂ ਅਸ਼ੋਕ ਕੁਮਾਰ ਜੀ ਮੈਨੂੰ ਰਸਤੇ ਵਿੱਚ ਹੀ ਮਿਲੇ ਤੇ ਇਹਨਾਂ ਦੇ ਜ਼ਬਾਨੀ ਸੁਣੋ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਅਸ਼ੋਕ ਕੁਮਾਰ ਜੀ।
ਹਾਂਜੀ, ਨਮਸਕਾਰ ਜੀ। ਹਾਂਜੀ ਸਰ, ਇਹ ਰੋਡ ਹੈਗਾ ਬਲਸੂਏ ਤੋਂ ਤਾਰਾਗੜ੍ਹ ਦਾ। ਇੱਥੇ ਪਹਿਲੇ ਵੀ ਇੱਥੇ ਪਿਆ ਹੈਗਾ ਸੀ ਖੱਡਾ, ਉਹ ਵੀ ਸਰਪੰਚ ਸਾਹਿਬ, ਸਾਡੇ ਪਿੰਡ ਦੇ ਸਰਪੰਚ ਸਾਹਿਬ ਰਵੀ ਕੁਮਾਰ ਨੇ ਉਹਨੇ ਪੂਰਿਆ ਹੈਗਾ ਸੀ। ਹੁਣ ਫਿਰ ਇੱਥੇ ਨਵਾਂ ਖੱਡਾ ਪੈ ਗਿਆ ਹੈਗਾ ਆ ਤੇ ਆਉਣ ਵਾਲੇ ਦਿਨਾਂ, ਬਰਸਾਤਾਂ ਦੇ ਦਿਨਾਂ ਵਿੱਚ ਜੇਕਰ ਇੱਕ ਦਿਨ ਦੀ ਬਾਰਿਸ਼ ਹੋ ਗਈ ਤੇ ਇਹ ਖੱਡਾ ਬਹੁਤ ਵੱਡਾ ਬਣ ਜਾਣਾ, ਆਉਣ ਜਾਣ ਵਾਲਾ ਰੋਡ ਬਿਲਕੁਲ ਬੰਦ ਹੋ ਜਾਣਾ, ਬਲਾਕ ਹੋ ਜਾਣਾ। ਸਰ, ਇਹਦਾ ਕੋਈ ਇੰਤਜ਼ਾਮ ਕੀਤਾ ਜਾਏ ਜਲਦੀ ਤੋਂ ਜਲਦੀ, ਤੇ ਜੇ ਕੋਈ ਘਟਨਾ ਹੋ ਗਈ ਤਾਂ ਕੋਈ ਕੌਣ ਜ਼ਿੰਮੇਵਾਰ ਹੋਵੇਗਾ ਸਰ? ਹਾਂਜੀ ਸਰ, ਨਮਸਕਾਰ ਜੀ।
ਆ ਤੁਸੀਂ ਸੁਣ ਲਿਆ ਜਿਹੜੀ ਕਿ ਗੱਲ ਉਹਨਾਂ ਦੀ ਤੁਸੀਂ, ਤੇ ਇਹ ਦੇਖੋ ਇਸ ਇਸੇ ਖੱਡੇ ਦੀ ਉਹ ਗੱਲ ਕਰ ਰਹੇ ਆ। ਹਜੇ ਕਿ ਬਰਸਾਤ ਹੋਈ ਨਹੀਂ ਆ, ਇੱਕ ਹੀ ਬਾਰਿਸ਼ ਪਈ ਹੈ ਔਰ ਇਹਦਾ ਇਹ ਹਾਲ ਹੈ, ਤੇ ਜਦੋਂ ਬਰਸਾਤ ਹੋਏਗੀ ਤੇ ਸ਼ਾਇਦ ਹੀ ਸੜਕ ਬਚੇ।
ਹਾਂਜੀ ਸਰ, ਸਰ ਜੋ ਸਰਪੰਚ ਸਾਹਿਬ ਹੋਣਾ ਬੋਲਿਆ ਸਰ ਬਿਲਕੁਲ ਠੀਕ ਹੈਗਾ ਆ। ਇਹਦਾ ਜਲਦੀ ਤੋਂ ਜਲਦੀ ਕੋਈ ਇੰਤਜ਼ਾਮ ਕੀਤਾ ਜਾਵੇ। ਇੱਧਰ ਵੀ ਨਾਲਾ ਹੈਗਾ, ਉੱਧਰ ਵੀ ਥੱਲੇ ਨਹਿਰ ਜੀ ਚੱਲਦੀ ਹੈਗੀ ਆ, ਇੱਧਰੋਂ ਪੈਂਦਾ ਹੈਗਾ, ਨੀਚੋਂ ਨਿਕਲਦਾ ਹੈਗਾ, ਥੱਲੋਂ ਸੜਕ ਦੇ ਵਿੱਚੋਂ ਵਿੱਚ ਪੁਲ ਪੈ ਗਿਆ ਹੈਗਾ ਆ। ਤੇ ਸਾਰੇ ਸੜਕ ਕਦੇ ਵੀ ਬਹਿ ਸਕਦੀ ਆ। ਇਹਦਾ ਜਲਦੀ ਤੋਂ ਜਲਦੀ ਕੋਈ ਡੰਗਾ ਕੱਢ ਕੇ ਜਾਂ ਕੋਈ ਹੋਰ ਇੰਤਜ਼ਾਮ ਕਰਕੇ ਇਹਦਾ ਜਿਹੜੀ ਸੁਰੱਖਿਆ ਕੀਤੀ ਜਾਵੇ ਰੋਡ ਦੀ।
ਅਸ਼ੋਕ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਜਿਹੜੀ ਇਹ ਮੁੱਦਾ ਜਿਹੜਾ ਤੁਸੀਂ ਅ, ਪ੍ਰਸ਼ਾਸਨ ਦੇ ਧਿਆਨ ਵਿੱਚ ਔਰ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ, ਫਿਰ ਮੈਂ ਵੀ ਉਹਨਾਂ ਦੇ ਧਿਆਨ ਦੇ ਵਿੱਚ ਚੀਜ਼ ਲਿਆ ਦਿੰਦਾ ਆ। ਬਾਕੀ ਡਿਪਾਰਟਮੈਂਟ ਦੇ ਨਾਲ ਮੈਂ ਗੱਲ ਕੀਤੀ ਸੀ ਆਈਟੀਓ ਸਾਹਿਬ ਨਾਲ, ਤੇ ਉਹ ਕਹਿੰਦੇ ਕਿ ਇਹ ਜਿਹੜਾ ਰੋਡ ਹੈ ਇਹ ਤੁਹਾਡਾ ਪਾਸ ਨਹੀਂ ਹੋਏਦਾ, ਇਹ ਤੁਸੀਂ ਆਪੇ ਆਪਣੇ ਲੈਵਲ ਤੇ ਕਰ ਲਓ। ਤੇ ਆਪਣੇ ਲੈਵਲ ਤੇ ਆਪਾਂ ਜਿੰਨਾ ਕਰ ਸਕਦੇ ਉਨਾ ਕਰ ਲਿਆ ਸੀ ਆਪਾਂ। ਤੇ ਇਹ ਹੁਣ ਹਰੇਕ ਥਾਂ ਤੋਂ ਖੱਡੇ ਪਈ ਜਾਣਗੇ ਤੇ ਸਰਪੰਚੀ ਕਰੀ ਜਾਵੇ, ਤੇ ਇਹ ਤੇ ਮੰਡੀ ਬੋਰਡ ਦਾ ਕੰਮ ਹੈ। ਤਾਂ ਮੇਰੀ ਬੇਨਤੀ ਹੈ ਮੰਤਰੀ ਸਾਹਿਬ ਅੱਗੇ ਕਿ ਮੰਤਰੀ ਸਾਹਿਬ, ਇਹਨੂੰ ਪਲੀਜ਼ ਪਹਿਲ ਦੇ ਆਧਾਰ ਤੇ ਕੰਮ ਕਰਵਾਓ।